ਪਟਿਆਲਾ ਦੇ ਆਨੰਦ ਨਗਰ ਦੀ 6 ਨੰਬਰ ਗਲੀ ਦੇ ਵਿੱਚ ਬਹੁਤ ਹੀ ਦਰਦਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਪਟਿਆਲਾ ਦੇ ਰਹਿਣ ਵਾਲੇ ਇੱਕ 13 ਸਾਲਾ ਨੌਜਵਾਨ ਨੂੰ ਉਸਦੇ ਤਿੰਨ ਚਾਚਿਆਂ ਨੇ ਮਿਲ ਕੇ ਸੁੱਤੇ ਪਏ ਨੂੰ ਚਾਕੂਆਂ ਦੇ ਨਾਲ ਮਾਰ ਦਿੱਤਾ ਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਮਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਪਰਿਵਾਰ ਦੇ ਮੈਂਬਰਾਂ ਨੇ ਦੱਸੀ ਦਿੱਤੀ ਜਾਣਕਾਰੀ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਕਰਨੈਲ ਸਿੰਘ ਜੀ ਕੀ ਹੋਇਆ ਉਰੇ?
ਮੈਂ ਤਾਂ ਤ੍ਰਿਪੜੀ ਰਹਿੰਦਾ ਜੀ।
ਅੱਛਾ ਜੀ।
ਸਵੇਰੇ ਮੈਸੇਜ ਆਇਆ ਸੀ ਬਾਈ ਸ਼ਰਨੇ ਨੂੰ ਚਾਕੂ ਮਾਰ ਕੇ ਮਾਰਤਾ।
ਅੱਛਾ ਜੀ।
ਮੈਂ ਕਿਹਾ ਫੇਰ ਕਹਿੰਦੇ ਨਹੀਂ ਮਾਰਤਾ ਤੁਸੀਂ ਜਲਦੀ ਆ ਜਾਓ। ਮੈਂ ਵਿਸ਼ਵਾਸ ਹੀ ਨਹੀਂ ਕੀਤਾ।
ਕਿਹਨੇ ਮਾਰਤਾ ਜੀ?
ਕੀ ਪਤਾ ਕਿਹਨੇ ਮਾਰਤਾ।
ਉਹਦੇ ਚਾਚੇ ਨੇ ਮਾਰਿਆ ਕੀ ਪਤਾ ਕਿਉਂ ਚਾਚੇ ਨੇ ਮਾਰਿਆ ਉਹਦੇ ਨੇ
ਉਹ ਇੱਕ ਮਿੰਟ ਰੁਕਦਾ ਜਾ ਤੂੰ ਓਏ ਉਹ ਰੁਕਦਾ ਜਾ ਫੇਰ ਫੋਨ ਆਇਆ। ਮੈਂ ਕਿਹਾ ਮੈਨੂੰ ਤਰੀਕੇ ਨਾਲ ਦੀ ਗੱਲ ਦੱਸ ਵੀ ਕਿਹਨੂੰ ਮਾਰਿਆ ਕਿਹਨੇ ਮਾਰਿਆ ਕੀ ਮਾਰਿਆ।
ਸਹੀ ਗੱਲ ਕਰੋ ਨਾਲ ਚਾਚੇ ਨੇ ਹੀ।
ਉਹ ਕਹਿੰਦਾ ਜੀ ਜੋਨੀ ਜੋਨੀ ਹੈ ਇਹਦਾ ਚਾ ਇਹਦਾ ਚਾਚਾ ਜੋਨੀ।
ਜਿਹਨੂੰ ਅਕਲ ਨਹੀਂ ਉਹਨੂੰ ਪੁੱਛ ਰਹੇ ਨੇ ਨਾਮ ਲੋ ਜੋਨੀ ਦਾ ਮੋਨੂ ਹੈਪੀ ਦਾਦੀ ਤਿੰਨੇ ਰਲੇ ਹੋਏ ਨੇ
ਉਹ ਚੁੱਪ।
ਹਾਂ।
ਤਿੰਨੋਂ ਹੀ ਮਾਰ ਗਏ ਉਹਦੇ ਚਾਚੇ ਮੇਰੇ ਭਾਂਜੇ ਨੂੰ ਅੰਦਰ ਸੁੱਤੇ ਪਏ ਨੂੰ ਸੁੱਤੇ ਪਏ ਨੂੰ ਹੀ ਮਾਰ ਗਏ ਮਾਂ ਸੈਰ ਤੇ ਗਈ ਹੋਈ ਸੀ ਪਿਓ ਡਿਊਟੀ ਚਲਾ ਗਿਆ।
ਹਾਏ ਮਾਸੂਮ ਸਾਡਾ ਬੱਚਾ।
ਇਹਨੇ ਆ ਕੇ ਦੇਖਿਆ ਖੂਨੋ ਖੂਨ ਹੋਇਆ ਪਿਆ ਉੱਪਰੋਂ ਦੀ ਕੋਲ ਘਰ ਬੈਠੇ ਹੋਏ ਨਹੀਂ ਉੱਠ ਰਹੇ। ਕੋਲ ਬੈਠੇ ਹੋਏ ਨੇ ਇਹਨਾਂ ਨੂੰ ਕੀ ਸੁਣੀ ਨਹੀਂ ਉਹਦੀ ਆਵਾਜ਼?
ਹਾਏ ਮੇਰਾ ਬੱਚਾ।
ਸਭ ਸੁਣੀ ਹੈ। ਇਹਨਾਂ ਦੀ ਪਤਾ ਨਹੀਂ ਕੀ ਰੰਜਿਸ਼ ਇਹਨਾਂ ਨੇ ਕੱਢ ਲਈ ਸਾਡੇ ਬੱਚੇ ਨਾਲ।
ਮੇਰਾ ਬੱਚਾ।
ਇਹਨਾਂ ਨੇ ਰੰਜਿਸ਼ ਕੱਢੀ ਹੈ। ਚਾਕੂ ਪੇਟ ਚੋਂ ਕੱਢਿਆ ਮਾਂ ਨੇ ਆ ਕੇ।
ਪਰਮ ਆਵਾਜ਼ ਮਾਰ ਪਰਮ ਆਵਾਜ਼ ਮਾਰ ਸ਼ਰਨ ਨੂੰ।
ਪੇਟ ਚੋਂ ਕੱਢਿਆ ਉਹਨੇ ਚਾਕੂ ਆ ਕੇ।
ਮੇਰਾ ਬੱਚਾ ਮਾਰ ਕੇ ਮਾਸੂਮ ਜਿਹਾ 13 ਸਾਲ ਦਾ ਮੇਰਾ ਬੱਚਾ ਸੀਗਾ ਸੁੱਤੇ ਨੂੰ ਮਾਰ ਗਏ।
ਕੌਣ ਮਾਰ ਗਿਆ ਜੀ?
ਹਾਏ, ਉਹਦੇ ਤਿੰਨੇ ਚਾਚੇ ਜੋਨੀ ਹੈਪੀ ਮੋਨੂ ਤਿੰਨੇ ਮੇਰਾ ਬੱਚਾ ਖਾ ਗਏ ਨੇਗੇ। ਹਾਏ ਸੁੱਤੇ ਨੂੰ ਹੀ ਮਾਰ ਗਏ ਨੇ ਉਹਨੂੰ ਮੇਰੇ ਬੱਚੇ ਨੂੰ।
ਅਸਲੀ ਅਸਲੀ ਦਾ ਨਾਂ
ਹਾਏ।
ਕਿਉਂ ਮਾਰ ਗਏ ਜੀ?
ਲੈ ਜਿਹਨੇ ਮਾਰਿਆ।
ਤੁਹਾਨੂੰ ਕੀ ਲੱਗਦਾ?
ਪਤਾ ਨਹੀਂ ਪਤਾ ਨਹੀਂ ਕੋਈ ਖੁੰਦਕ ਦਿਲ ਚ ਰੱਖੀ ਸੀ ਉਹਨਾਂ ਨੇ।
ਅਸਲੀ ਤਾਂ ਇੱਕੋ ਹੀ ਬੰਦਾ ਜਿਹਨੇ ਮਾਰਿਆ।
ਮੈਂ ਨਹੀਂ ਸੀ ਜਾਣਦੀ ਮੇਰੇ ਘਰ ਬੈਠਾ ਦੁਸ਼ਮਣ ਮੇਰੇ ਬੱਚੇ ਦੇ।